ਸਵਾਰ ਦੇਣਹਾਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਅੰਦਰ ਲੰਮੇ ਸਮੇਂ ਤੋਂ ਸੁਭਾਇਮਾਨ ਹੋ ਰਹੇ ਗੁਰੂ ਕੇ ਪਿਆਰ ਵਾਲੇ ਸਤਸੰਗੀਓ, ਆਓ ਇੱਕ ਵਾਰ ਸਾਰੇ ਸਾਹਿਬਾਂ ਦੇ ਚਰਨਾਂ ਅੰਦਰ ਸੀਸ ਝੁਕਾਉਂਦਿਆਂ ਧੰਨ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਹਰਾ ਲਈਏ। ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਫਤਿਹ ਦਾ ਜਵਾਬ ਫਤਿਹ ਵਿੱਚ ਗੱਜ ਕੇ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਤੋਂ ਸਤਿਗੁਰਾਂ ਦੀ ਗੋਦ ਵਿੱਚ ਬੈਠ ਕੇ ਸਿੱਖ ਕੌਮ ਦੀ ਫੁਲਵਾੜੀ ਤੇ ਇਹਨਾਂ ਦੀਆਂ ਤੋਤਲੀਆਂ ਜ਼ੁਬਾਨਾਂ ਤੋਂ ਇਤਿਹਾਸ ਦੀਆਂ ਬਹੁਤ ਸਾਰੀਆਂ ਗੱਲਾਂ, ਗੁਰਬਾਣੀ ਦੀਆਂ ਬਾਤਾਂ ਤੇ ਅੱਜ ਸਾਡੇ ਸਮਾਜ ਦਾ ਜਿਹੜਾ ਵਰਤਾਰਾ ਹੈ, ਉਸ ਪਰਥਾਏ ਬਹੁਤ ਕੁਝ ਅਸੀਂ ਸ਼ਰਵਣ ਕੀਤਾ ਹੈ। ਨਾਲ ਨਾਲ ਕੌਮ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਨੁਮਾਇੰਦਿਆਂ ਨੇ ਸਾਨੂੰ ਸਾਰਿਆਂ ਨੂੰ ਜਿੱਥੇ ਆਪਣੀਆਂ ਆਪਣੀਆਂ ਸੇਵਾਵਾਂ ਬਾਰੇ ਗੱਲ ਕੀਤੀ ਹੈ, ਉੱਥੇ ਗੁਰੂ ਦੀ ਭੈ ਭਾਵਨੀ ਵਿੱਚ ਚੱਲਣ ਦਾ ਔਰ ਗੁਰੂ ਸਾਹਿਬ ਜੀ ਦੀਆਂ ਵਡਿਆਈਆਂ ਨਾਲ ਜੁੜਨ ਦਾ ਸਾਨੂੰ ਸਾਰਿਆਂ ਨੂੰ ਹੋਕਾ ਵੀ ਦਿੱਤਾ ਹੈ। ਗੱਲ ਬਹੁਤੀ ਲੰਮੀ ਚੌੜੀ ਆਪਾਂ ਨਹੀਂ ਕਰਨੀ, ਸਮਾਂ ਬੜਾ ਸੀਮਤ ਜਿਹਾ ਤੇ ਆਪਾਂ ਸਮਾਪਤੀ ਵਾਲੇ ਬੰਨੇ ਵਧਣਾ ਚਾਹੁੰਦੇ ਹਾਂ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਰਦਾਰ ਅਜੈਬ ਸਿੰਘ ਜੀ ਅਭਿਆਸੀ ਮੈਂਬਰ ਸ਼੍ਰੋਮਣੀ ਕਮੇਟੀ, ਔਰ ਜਿਵੇਂ ਇੱਥੋਂ ਦੇ ਜਿਹੜੇ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਔਰ ਨਾਲ ਨਾਲ ਵੀਰ ਸੁੱਚਾ ਸਿੰਘ ਜੀ ਹੋਣੀ ਔਰ ਵੀਰ ਰਾਮ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ, ਜਿਹੜੇ ਇਸ ਕੈਂਪ ਦਾ ਪ੍ਰਬੰਧ ਹਰ ਸਾਲ ਕਰਦੇ ਨੇ ਤੇ ਆਵਾਜ਼ ਮਾਰ ਕੇ ਸਾਨੂੰ ਸਾਰਿਆਂ ਨੂੰ ਵੀ ਗੁਰੂ ਦੀ ਉਸ ਬਖਸ਼ਿਸ਼ ਦੇ ਪਾਤਰ ਬਣਨ ਲਈ ਪ੍ਰੇਰਣਾ ਦਿੰਦੇ ਆ। ਸਾਡੇ ਪ੍ਰਚਾਰਕ ਵੀਰ ਭਾਵੇਂ ਪੰਜਾਬ ਤੋਂ ਆ ਜਾਂਦੇ ਨੇ, ਪਰ ਇਹ ਸਿੱਖਿਆ ਤਾਂ ਹੀ ਦੇ ਸਕਦੇ ਨੇ ਜੇ ਮਾਪੇ ਬੱਚਿਆਂ ਨੂੰ ਉਹਨਾਂ ਕੋਲ ਭੇਜਣਗੇ ਤੇ ਉਹ ਬੱਚਿਆਂ ਨਾਲ ਗੱਲਬਾਤ ਕਰ ਸਕਣਗੇ, ਔਰ ਉਹਨਾਂ ਦੀ ਗੱਲ ਦਾ ਅਸਰ ਤਾਂ ਰਹਿ ਜਾਏਗਾ ਜੇ ਉਹ ਬੱਚੇ ਗੱਲ ਨੂੰ ਧਿਆਨ ਨਾਲ ਸੁਣਨਗੇ ਔਰ ਉਸ ਗੱਲ ਨੂੰ ਸਮਝਣਗੇ ਤੇ ਆਪਣੇ ਜੀਵਨ ਦਾ ਹਿੱਸਾ ਬਣਾਉਣਗੇ।
اور ایہدے نال نال اک جیہڑی خاص گل ہے، ساڈے ساریاں دے ذہن وچ بہت گھمدی ہے اور اسیں سارے ایہدی چنتا وی بڑی کردے ہاں وی سکھاں نوں ایجنسیاں جیہڑیاں نیں، اوہ اپنی مرضی نال چلاؤندیاں نیں۔ میں اس گل توں بڑا پریشان ہناں، بہت وار ویراں نال گل وی کری دی ہے وی ایہدا مطلب ہے سکھ نے اپنے آپ نوں ایجنسیاں توں چھوٹا من لیا، کیونکہ وڈی چیز ہی چھوٹی نوں چلا سکدی ہے۔ جیہڑا سکھ ہے نا، اوہنوں دنیا دی کوئی طاقت نہیں چلا سکدی، کیونکہ ਸਿੱਖ کلا اک ਜਹਾਂਗੀਰ ਬਾਦਸ਼ਾਹ ਦੇ ਸਾਹਮਣੇ ਘਾਹ ਦੀ ਪੰਡ ਲੈ ਕੇ ਅੜ ਜਾਂਦਾ ਹੈ۔ ਘਟਨਾ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ, ਮੈਂ ਘਟਨਾ ਦੀ ਡਿਟੇਲ 'ਚ ਨਹੀਂ ਜਾਣਾ। ਲੋਕਾਂ ਤੋਂ ਸੁਣਿਆ, ਗੁਰੂ ਦੇ ਦੀਦਾਰ ਨਹੀਂ ਕੀਤੇ, ਲੋਕਾਂ ਤੋਂ ਸੁਣ ਕੇ ਗੁਰੂ ਦੇ ਦਰਸ਼ਨਾਂ ਲਈ ਚੱਲ ਪਿਆ। ਗਲ ਨੂੰ ਧਿਆਨ ਨਾਲ ਸਾਰੇ ਸਮਝਣ ਦੀ ਕੋਸ਼ਿਸ਼ ਕਰਿਓ, ਜਿੰਨੇ ਵੀ ਵੀਰ ਭੈਣਾਂ ਤੁਸੀਂ ਵੀ ਬੈਠੇ ਹੋ। ਔਰ ਜਿਹਨੇ ਅਜੇ ਗੁਰੂ ਬਾਰੇ ਸੁਣਿਆ, ਗੁਰੂ ਨੂੰ ਵੇਖਿਆ ਨਹੀਂ ਸਰੀਰ ਕਰਕੇ, ਸਤਿਗੁਰਾਂ ਦੇ ਦੀਦਾਰ ਨਹੀਂ ਕੀਤੇ, ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆਇਆ ਔਰ ਪੁੱਛਿਆ ਵੀ ਪਾਤਸ਼ਾਹ ਨੂੰ ਮਿਲਣਾ ਹੈ। ਤੋ ਅਸੀਂ ਸਾਰੇ ਆਮ ਕਰਕੇ ਪਾਤਸ਼ਾਹ ਜਿਹੜਾ ਆ, ਉਹ ਜਿਹੜਾ ਬੰਦਾ ਰਾਜ ਕਰ ਰਿਹਾ ਹੋਵੇ, ਰੂਲ ਕਰਦਾ ਹੋਵੇ, ਉਹਨੂੰ ਹੀ ਪਾਤਸ਼ਾਹ ਮੰਨਦੇ ਆ। ਤੇ ਰਾਹ ਦੱਸਣ ਵਾਲੇ ਨੇ ਕਿਹਾ ਵੀ ਉਹ ਸਾਹਮਣੇ ਜਿਹੜਾ ਤੰਬੂ ਲੱਗਾ ਹੈ, ਉਹ ਪਾਤਸ਼ਾਹ ਦਾ ਤੰਬੂ ਹੈ। ਬੱਚਿਓ, ਧਿਆਨ ਦਿਓ, ਤੁਸੀਂ ਵੀ ਸਾਰੇ ਗੱਲ ਨੂੰ ਸਮਝਿਓ ਥੋੜ੍ਹੇ ਜਿਹੇ ਗੌਰ ਨਾਲ। ਹੁਣ ਉਹ ਘਾਹ ਦੀ ਪੰਡ ਲੈ ਕੇ ਜਦੋਂ ਪਾਤਸ਼ਾਹ ਦੇ ਸਾਹਮਣੇ ਪਹੁੰਚਿਆ ਤੇ ਘਾਹ ਦੀ ਪੰਡ ਰੱਖੀ ਔਰ ਉਹਨੇ ਇੱਕ ਗੱਲ ਕਹੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਜ਼ਿੰਦਗੀ ਦਾ ਜਨਮ ਮਰਨ ਮੁਕਾ ਦਿਓ, ਬੁਰਾਈਆਂ ਚੋਂ ਕੱਢ ਦਿਓ ਤੇ ਅੱਛਾਈਆਂ ਝੋਲੀ ਪਾ ਦਿਓ। ਸਾਹਮਣੇ ਜਹਾਂਗੀਰ ਸੀ, ਕਿਉਂਕਿ ਉਹਨੇ ਤਾਂ ਜਹਾਂਗੀਰ ਨੂੰ ਤੇ ਗੁਰੂ ਸਾਹਿਬ ਜੀ ਨੂੰ ਪਛਾਣਦਾ ਹੀ ਨਹੀਂ ਸੀ ਉਹ, ਕਿਉਂਕਿ ਪਹਿਲਾਂ ਮਿਲਿਆ ਨਹੀਂ ਸੀ ਕਦੇ। ਔਰ ਜਦੋਂ ਉਹਨੇ ਸ਼ਬਦ ਕਹੇ ਨਾ, ਤਾਂ ਜਹਾਂਗੀਰ ਸਮਝ ਗਿਆ ਵੀ ਇਹ ਅਸਲ ਵਿੱਚ ਮੈਨੂੰ ਮਿਲਣ ਨਹੀਂ ਆਇਆ, ਇਹ ਮਿਲਣ ਤਾਂ ਅਸਲ ਵਿੱਚ ਗੁਰੂ ਸਾਹਿਬ ਜੀ ਨੂੰ ਆਇਆ, ਪਰ ਭੁਲੇਖੇ ਨਾਲ ਮੇਰੇ ਤੰਬੂ 'ਚ ਆ ਗਿਆ। ਪਰ ਇੱਕ ਬਾਦਸ਼ਾਹ ਦੇ ਸਾਹਮਣੇ ਜਦੋਂ ਕੋਈ ਚੀਜ਼ ਰੱਖ ਦਿੱਤੀ ਜਾਏ ਤਾਂ ਉਹਨੂੰ ਚੁੱਕਣਾ ਉਸ ਬਾਦਸ਼ਾਹ ਦੀ ਤੋਹੀਨ ਹੁੰਦੀ ਹੈ। ਭਾਵੇਂ ਬਾਦਸ਼ਾਹ ਛੱਡੋ, ਮੈਂ ਕਹਿੰਦਾ ਸਾਡੇ ਘਰ ਕੋਈ ਨਾਰਮਲ ਜਿਹਾ ਰਿਸ਼ਤੇਦਾਰ ਵੀ ਆ ਜਾਏ ਔਰ ਤੁਸੀਂ ਚਾਹ ਦਾ ਕੱਪ ਉਹਦੇ ਅੱਗੇ ਰੱਖ ਦਿਓ, ਬਿਸਕੁਟ ਰੱਖ ਦਿਓ, ਤੇ ਉਹਦੇ ਤੋਂ ਬਾਅਦ ਤੁਹਾਨੂੰ ਪਤਾ ਲੱਗੇ ਵੀ ਇਹ ਰਿਸ਼ਤੇਦਾਰ ਗਵਾਂਢੀਆਂ ਦਾ ਹੈ, ਤਾਂ ਤੁਸੀਂ ਚਾਹ ਦਾ ਕੱਪ ਚੁੱਕ ਤਾਂ ਨਹੀਂ ਨਾ ਲਓਗੇ ਉੱਥੋਂ? ਤੇ ਜੇ ਚੁੱਕ ਲਈ ਜਾਏ ਚਾਹ ਤਾਂ ਅੰਦਾਜ਼ਾ ਲਾ ਕੇ ਵੇਖੋ ਵੀ ਜਿਹਦੇ ਅਗਾੜੀ ਚਾਹ ਪਈ ਉਹਦੇ ਤੇ ਕੀ ਬੀਤੇਗੀ। ਹਾਲਾਂਕਿ ਛੋਟੀ ਜਿਹੀ ਐਗਜ਼ਾਮਪਲ ਹੈ।
ہن بادشاہ دے سامنے جیہڑی وستو رکھ دتی گئی، اوہ ਬਾਦਸ਼ਾਹ ਦੇ ਸਾਹਮਣੇ چکنا ਬਾਦਸ਼ਾਹ ਦੀ ਤੋਹੀਨ ਹੈ۔ ਪਰ ਜਹਾਂਗੀਰ ਸਮਝ ਗਿਆ ਵੀ ਇਹ ਜਗ੍ਹਾ ਗਲਤ ਤੇ ਆ ਗਿਆ। ਜਹਾਂਗੀਰ ਨੇ ਕਿਹਾ, ਮੈਨੂੰ ਇੰਜ ਲੱਗਦਾ ਜਿਵੇਂ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦੀਦਾਰ ਲਈ ਆਏ ਹੋ। ਔਰ ਉਹਨੇ ਇੱਕਦਮ ਕਿਹਾ ਵੀ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਹੀਂ? ਕਹਿੰਦਾ, ਨਹੀਂ, ਮੈਂ ਜਹਾਂਗੀਰ। ਦੁਨਿਆਵੀ ਤੌਰ ਤੇ ਤੇ ਮੈਂ ਬਾਦਸ਼ਾਹ ਹੀ ਹਾਂ, ਪਰ ਜਿਹੜੇ ਪਾਤਸ਼ਾਹ ਨੂੰ ਤੁਸੀਂ ਲੱਭ ਰਹੇ ਹੋ, ਮੈਂ ਨਹੀਂ ਹਾਂ। ਉਹਨੇ ਘਾਹ ਦੀ ਪੰਡ ਨੂੰ ਹੱਥ ਪਾਇਆ। ਗਲ ਧਿਆਨ ਨਾਲ ਅਗਲੀ ਸਮਝਿਓ, ਜੇਹੜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਾ ਸੀ, ਜੇਹੜੀ ਗੱਲ ਮੈਨੂੰ ਬੜੇ ਪਰੇਸ਼ਾਨ ਕਰਦੀ ਹੈ। ਔਰ ਆਹ ਸਾਰੇ ਸਬੱਬ ਨਾਲ ਅਸੀਂ ਸੁਹਿਰਦ ਬੈਠੇ ਆ। ਔਰ ਮੇਰੇ ਤੋਂ ਪਹਿਲਾਂ ਗੱਲ ਵੀ ਚੱਲੀ ਵੀ ਏਜੰਸੀਆਂ ਸਾਨੂੰ ਵਰਤਦੀਆਂ ਨੇ, ਵੀਰ ਜੀ ਹੋਣੀ ਜ਼ਿਕਰ ਕਰ ਰਹੇ ਸੀ। ਮੈਨੂੰ ਇਹ ਗੱਲ ਇਸ ਕਰਕੇ ਪਰੇਸ਼ਾਨ ਕਰਦੀ ਹੈ ਵੀ ਜਦੋਂ ਇੱਕ ਗਰੀਬ ਘਾਈ ਦੇ ਸਾਹਮਣੇ ਬਾਦਸ਼ਾਹ ਨੇ ਇਹ ਕਿਹਾ ਵੀ ਰਿਆਸਤ ਦੱਸ ਤੈਨੂੰ ਕਿਹੜੀ ਚਾਹੀਦੀ ਹੈ, ਜਿਹੜੀ ਦੌਲਤ ਕਹੇਂਗਾ ਤੇਰੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ। ਇੱਕ ਵਾਰ ਤੂੰ ਨਾਂ ਲੈ ਵੀ ਆਹ ਰਿਆਇਆ ਮੈਨੂੰ ਚਾਹੀਦੀ ਹੈ, ਪਰ ਘਾਹ ਦੀ ਪੰਡ ਨਾ ਚੁੱਕ ਇੱਥੋਂ, ਇਹਨੂੰ ਚੁੱਕਣਾ ਮੇਰੀ ਬਹੁਤ ਵੱਡੀ ਤੋਹੀਨ ਹੈ। ਤੇ ਜਿਹੜਾ ਸਿੱਖ ਗੁਰੂ ਦੇ ਪਿਆਰ ਵਿੱਚ, ਜਿਹਨੇ ਗੁਰੂ, ਅਜੇ ਮੈਂ ਇਹ ਗੱਲ ਬਾਰ-ਬਾਰ ਦੁਹਰਾ ਰਿਹਾ ਵੀ ਗੁਰੂ ਦੇ ਅਜੇ ਦੀਦਾਰ ਵੀ ਨਹੀਂ ਕੀਤੇ, ਗੁਰੂ ਨੂੰ ਵੇਖਿਆ ਵੀ ਨਹੀਂ। ਅਸੀਂ ਤਾਂ ਨਿਤਾ ਪ੍ਰਤੀ ਗੁਰੂ ਦੇ ਦੀਦਾਰ ਕਰਦੇ ਹਾਂ, ਗੁਰੂ ਨੂੰ ਵੇਖਦੇ ਹਾਂ, ਗੁਰੂ ਦੇ ਦਰਸ਼ਨ ਕਰਦੇ ਹਾਂ, ਸਾਡੇ ਤਾਂ ਗੱਲ ਹੀ ਬੜੀ ਹੋਰ ਹੈ। ਪਰ ਉਹ ਸਿੱਖ ਨੇ ਗੁਰੂ ਨੂੰ ਵੇਖਿਆ ਵੀ ਨਹੀਂ, ਘਾਹ ਦੀ ਪੰਡ ਚੁੱਕਣ ਲੱਗਾ। ਵਕਤ ਦਾ ਬਾਦਸ਼ਾਹ ਕਹਿੰਦਾ ਹੈ, ਮੂੰਹੋਂ ਇੱਕ ਵਾਰ ਸ਼ਬਦ ਕੱਢ, ਜਿਹੜੀ ਚੀਜ਼ ਕਹੇਂਗਾ ਤੇਰੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ। ਤੇ ਸਿੱਖ ਕਹਿੰਦਾ, ਤੂੰ ਬਾਦਸ਼ਾਹ ਜ਼ਰੂਰ ਹੋਏਂਗਾ, ਪਰ ਤੇਰੀ ਇੰਨੀ ਔਕਾਤ ਨਹੀਂ ਤੂੰ ਗੁਰੂ ਦਾ ਮੁੱਲ ਤਾਰ ਦੇ। ਇਹਨੂੰ ਸਿੱਖੀ ਕਹਿੰਦੇ ਆ। ਸਿੱਖੀ ਦਾ ਸਿਖਰ ਇਹ ਹੈ। ਕਹਿੰਦੇ, ਤੇਰੇ 'ਚ ਇੰਨੀ ਹਿੰਮਤ ਨਹੀਂ, ਤੂੰ ਇੰਨੀ ਔਕਾਤ ਦਾ ਮਾਲਕ ਨਹੀਂ ਹੈ ਵੀ ਮੈਨੂੰ ਕੋਈ ਦੌਲਤ ਦੇਵੇਂ ਤੇ ਉਹ ਗੁਰੂ ਨਾਲੋਂ ਵੱਡੀ ਲੱਗੇ। ਇਸ ਕਰਕੇ ਮੈਨੂੰ ਆਪਣੇ ਘਾਹ ਦੀ ਪੰਡ ਚੁੱਕਣ ਦੇ। ਉਹ ਕਹਿੰਦਾ, ਇਹ ਘਾਹ ਦੀ ਪੰਡ ਦੇ ਬਦਲੇ ਦੱਸ ਤੈਨੂੰ ਕੀ ਚਾਹੀਦਾ? ਕਹਿੰਦਾ, ਬਸ ਗੁਰੂ ਦਾ ਪਿਆਰ ਚਾਹੀਦਾ। ਹਾਲਾਂਕਿ ਘਾਹ ਦੀ ਪੰਡ ਅੱਜ ਤੋਂ 450 ਸਾਲ ਪਹਿਲਾਂ ਵੈਲਿਊ ਕੀ ਹੈ ਘਾਹ ਦੀ ਪੰਡ ਦੀ? ਅੱਜ ਵੀ ਕੋਈ ਵੈਲਿਊ ਨਹੀਂ ਹੈ। ਘਾਹ ਦੀ ਪੰਡ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। 450 ਸਾਲ ਪਹਿਲਾਂ ਘਾਹ ਦਾ ਕੀ ਮੁੱਲ ਹੋਣਾ ਹੈ? ਪਰ ਮੁੱਲ ਗੁਰੂ ਦੇ ਪਿਆਰ ਦਾ ਪਾਇਆ ਜਾ ਰਿਹਾ। ਘਾਹ ਦੀ ਪੰਡ ਨੂੰ ਹੱਥ ਪਾਇਆ, ਪਹਿਰੇ ਤੇ ਸੰਤਰੀ ਖੜਾ ਸੀ। ਜਦੋਂ ਘਾਹ ਦੀ ਪੰਡ ਲੈ ਕੇ ਬਾਹਰ ਨਿਕਲਿਆ ਨਾ, ਤਾਂ ਪਹਿਰੇਦਾਰ ਕਹਿੰਦਾ ਵੀ ਬੜਾ ਕਮਲਾ ਸਿੱਖ ਹੈ ਤੂੰ, ਬੜਾ ਝੱਲਾ ਹੈ, ਤੇਰੀ ਜਗ੍ਹਾ ਤੇ ਮੈਂ ਹੁੰਦਾ ਤੇ ਘਾਹ ਦੀ ਪੰਡ ਚੁੱਕ ਕੇ ਨਾ ਲਿਆਉਂਦਾ, ਰਿਆਸਤ ਲੈ ਕੇ ਘਰ ਮੁੜਦਾ ਤੇ ਮੇਰੇ ਨਿਆਣੇ ਵੀ ਰਾਜਿਆਂ ਮਹਾਰਾਜਿਆਂ ਦੇ ਨਿਆਣੇ ਬਣ ਜਾਂਦੇ। ਤੇ ਸਿੱਖ ਨੇ ਕਿਹਾ, ਤੇਰੇ ਨਿਆਣੇ ਰਾਜਿਆਂ ਦੇ ਨਿਆਣੇ ਤੇ ਬਣ ਜਾਂਦੇ, ਪਰ ਸਿੱਖ ਦੇ ਨਿਆਣੇ ਨਹੀਂ ਸੀ ਨਾ ਬਣ ਸਕਦੇ।
ਇਹنوں ਅਸੀਂ ਕਹਿੰਦੇ ਹਾਂ, ਅਸੀਂ ਪਾਤਸ਼ਾਹ ਮੰਨਦੇ ਹਾਂ ਆਪਣੇ ਆਪ ਨੂੰ। ਪਤਾ ਅਸੀਂ ਕਿਉਂ ਬਾਣੀ ਦੇ ਬੋਲ ਪੜ੍ਹਦੇ ਹਾਂ ਰੋਜ਼? ਜਿਸ ਨੂੰ ਬਖਸ਼ੈ, ਗੱਜ ਕੇ ਪੜ੍ਹ ਦਿਓ ਮੇਰੇ ਨਾਲ ਇੱਕ ਵਾਰ, ਜਿਸ ਨੂੰ ਬਖਸ਼ੈ, ਗੱਜ ਕੇ ਬੋਲੋ ਸਾਰੇ ਜਿੰਨੇ ਬੈਠੇ ਹੋ ਗੁਰੂ ਦਰਬਾਰ ਵਿੱਚ, ਜਿਸ ਨੂੰ ਬਖਸ਼ੈ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣ ਜਾਂਦਾ ਹੈ। ਕਿਸੇ ਪਾਤਸ਼ਾਹ ਨੇ ਸਾਨੂੰ ਕੀ ਖਰੀਦਣਾ ਹੈ? ਗੱਲ ਸਿਰਫ ਇੰਨੀ ਹੈ ਵੀ ਅਸੀਂ ਸਿੱਖ ਉਹ ਪੱਕੇ ਨਹੀਂ ਰਹੇ ਜਿਹੜਾ ਸਾਡੀ ਕੋਈ ਕੀਮਤ ਪਾ ਲੈਂਦਾ ਹੈ। ਅਸੀਂ ਆਪਣੇ ਸਿੱਖ, ਮੈਂ ਹਰ ਥਾਂ ਤੇ ਹਰ ਕੈਂਪ ਵਿੱਚ ਇਹ ਬੇਨਤੀ ਕੀਤੀ ਹੈ, ਦੁਨੀਆ ਦਾ ਕੋਈ ਐਸਾ ਨਸ਼ਾ ਨਹੀਂ ਬਣਿਆ ਜਿਹੜਾ ਸਿੱਖ ਦੇ ਵਿਹੜੇ ਵੜ ਜਾਏ। ਸਿੱਖ ਦੇ ਵਿਹੜੇ ਨਸ਼ਾ ਉਦਣ ਵੜਦਾ ਹੈ ਜਿੱਦਣ ਗੁਰਬਾਣੀ ਦੀ ਪੋਥੀ ਸਿੱਖ ਦੇ ਵਿਹੜਿਓਂ ਨਿਕਲਦੀ ਹੈ ਤੇ ਨਸ਼ਾ ਸਾਡੇ ਵਿਹੜੇ 'ਚ ਐਂਟਰ ਹੋ ਜਾਂਦਾ ਹੈ। ਜਿਸ ਵਿਹੜੇ ਵਿੱਚ ਗੁਰਬਾਣੀ ਦੀ ਪੋਥੀ ਆ ਜਾਏਗੀ, ਉੱਥੋਂ ਨਸ਼ੇ ਨੇ ਆਪੇ ਹੀ ਕੂਚ ਕਰ ਜਾਣਾ ਹੈ। ਸਵਾਲ ਇਹ ਨਹੀਂ ਵੀ ਸਮਾਂ ਕਿੱਦਾਂ ਚੱਲਦਾ ਹੈ, ਸਵਾਲ ਇਹ ਹੈ ਸਿੱਖ ਆਪਣੇ ਕਿਰਦਾਰ ਨੂੰ ਉਹਨਾਂ ਬੁਲੰਦੀਆਂ ਤੇ ਕਿਉਂ ਨਹੀਂ ਖੜ ਸਕਿਆ। ਇਹਨਾਂ ਬੱਚਿਆਂ ਦੇ ਉਹ ਕਿਰਦਾਰ ਘੜਨ ਵਾਸਤੇ ਸੰਸਥਾਵਾਂ ਅੱਜ ਦਿਨ ਰਾਤ ਇੱਕ ਕਰ ਰਹੀਆਂ ਨੇ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੇ ਹੋਰ ਜਿਵੇਂ ਤੁਹਾਡੇ ਨਾਲ ਜ਼ਿਕਰ ਹੋਇਆ ਸੰਸਥਾਵਾਂ, ਇਹ ਚਾਹੁੰਦੀਆਂ ਇਹ ਨੇ ਵੀ ਸਾਡੇ ਬੱਚਿਆਂ ਦੇ ਕਿਰਦਾਰ ਉੱਦਾਂ ਦੇ ਹੋਣ। ਔਰ ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰਨ ਲੱਗਾ, ਇਤਿਹਾਸ ਨੇ ਜੀਣਾ ਹੁੰਦਾ ਹੈ, ਇਤਿਹਾਸ ਲਿਖਿਆ ਨਹੀਂ ਜਾਣਾ ਚਾਹੀਦਾ, ਇਤਿਹਾਸ ਜਿਉਂਦਾ ਦਿਸਣਾ ਚਾਹੀਦਾ ਹੈ। ਕਿਤਾਬਾਂ 'ਚ ਲਿਖਿਆ ਇਤਿਹਾਸ ਦੁਨੀਆ ਦਾ ਮਹਾਨ ਹੁੰਦਾ ਹੈ, ਪਰ ਜਿੰਨਾ ਚਿਰ ਤੱਕ ਲੋਕ ਇਤਿਹਾਸ ਨੂੰ ਜੀਂਦੇ ਨਹੀਂ, ਕਿਤਾਬਾਂ ਉਹਨਾਂ ਦੀਆਂ ਰੱਦੀ ਦੇ ਟੋਕਰੇ ਵਿੱਚ ਚਲੀਆਂ ਜਾਂਦੀਆਂ ਨੇ। ਕਿਤਾਬਾਂ ਦੇ ਕੋਈ ਮਾਇਨੇ ਨਹੀਂ ਹੁੰਦੇ। ਕਿਤਾਬਾਂ ਦੇ ਮਾਇਨੇ ਉਦਣ ਪੈਂਦੇ ਨੇ ਜਿੱਦਣ ਉਸ ਇਤਿਹਾਸ ਨੂੰ ਜੀਉਣ ਵਾਲਾ ਕੋਈ ਧਰਤੀ ਤੇ ਹੁੰਦਾ ਹੈ। ਔਰ ਤੁਸੀਂ ਯਾਦ ਰੱਖਿਓ, ਜਦੋਂ 7 ਸਾਲ ਦੇ ਬੱਚੇ ਨੂੰ ਵਕਤ ਦੀ ਹਕੂਮਤ ਨੇ ਕਿਹਾ ਸੀ, ਬਾਦਸ਼ਾਹ ਤੇਰੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ। ਬੱਚਿਓ ਯਾਦ ਰੱਖਿਓ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਡੋਲਿਓ ਤੇ ਘਬਰਾਇਓ ਨਾ। 7 ਸਾਲ ਦੇ ਬੱਚੇ ਨੂੰ ਉਸ ਟਾਈਮ ਦੀ ਸਭ ਤੋਂ ਪਾਵਰਫੁਲ ਹਕੂਮਤ ਹੈ ਮੁਗਲ ਸਲਤਨਤ, ਜਿਨ੍ਹਾਂ ਦੇ ਕਿਲ੍ਹੇ ਅੱਜ ਵੀ ਤੁਸੀਂ ਇਸ ਸ਼ਹਿਰ ਵਿੱਚ ਵੇਖੋ, ਵੱਡੇ ਵੱਡੇ ਕਿਲ੍ਹੇ ਬਣੇ ਨੇ। ਕਿੱਥੇ ਗਏ ਅੱਜ ਉਹ? ਨਾ ਉਹ ਰਹੇ ਨੇ ਤੇ ਨਾ ਅੱਜ ਵਾਲਿਆਂ ਨੇ ਰਹਿਣਾ। ਹਕੂਮਤਾਂ ਸਦਾ ਕਾਇਮ ਨਹੀਂ ਰਹਿੰਦੀਆਂ ਹੁੰਦੀਆਂ, ਸੱਚ ਨੇ ਸਦਾ ਕਾਇਮ ਰਹਿਣਾ ਹੁੰਦਾ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ 'ਚ ਭਿੱਜੇ ਹੋਏ ਉਸ ਰੰਗ ਰਤਿਆਂ ਨੇ ਸਦਾ ਜਿਉਂਦਿਆਂ ਰਹਿਣਾ ਹੈ। 7 ਸਾਲ ਦੇ ਬੱਚੇ ਨੂੰ ਕਿਹਾ ਰਾਜ ਭਾਗ ਦੇ ਦਿੰਦੇ ਆ। 3 ਦਿਨ ਤੱਕ ਜ਼ੋਰ ਲਾ ਕੇ ਥੱਕ ਗਏ, ਨਹੀਂ ਗੱਲ ਬਣੀ। ਅਖੀਰ ਤੀਜੇ ਦਿਨ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਜਿਹਾ ਦਰਵਾਜ਼ਾ ਚਲਾਕੀ ਨਾਲ ਖੋਲ੍ਹਿਆ। ਛੋਟੇ ਛੋਟੇ ਬੱਚੇ ਨੇ, ਕੀ ਦਿਮਾਗ ਵਿੱਚ ਆਏਗਾ? ਨਿੱਕੇ ਦਰਵਾਜ਼ੇ ਦੇ ਲਾਗੇ ਆਉਣਗੇ, ਜਦੋਂ ਸਿਰ ਝੁਕਾ ਕੇ ਲੰਘਣਗੇ, ਯਾ ਅਲੀ ਦੇ ਨਾਅਰੇ ਲਾ ਕੇ ਕਹਿ ਦਿਆਂਗੇ, ਉਹ ਵੇਖੋ ਬਾਜਾਂ ਵਾਲੇ ਦੇ ਪੁੱਤਾਂ ਦਾ ਸਿਰ ਝੁਕ ਗਿਆ। ਪਰ ਉਹਨਾਂ ਨੂੰ ਕੀ ਪਤਾ ਸੀ ਵਾਹ ਕਲਗੀਧਰ ਦੇ ਪੁੱਤਾਂ ਨਾਲ ਪਿਆ, ਕਿਸੇ ਐਰੇ ਗੈਰੇ ਨਾਲ ਨਹੀਂ ਪਿਆ। ਜਦੋਂ 7 ਤੇ 9 ਸਾਲ ਦੇ ਬੱਚੇ ਉਸ ਨਿੱਕੇ ਜਿਹੇ ਦਰਵਾਜ਼ੇ ਦੇ ਲਾਗੇ ਪਹੁੰਚੇ, تسی ਵੇਖੋ, ਜੋਰਾਵਰ ਸਿੰਘ ਨੇ ਵੱਡਾ ਦਰਵਾਜ਼ਾ ਬੰਦ ਵੇਖਿਆ ਤੇ ਕਹਿੰਦਾ, "ਵੀਰਾ, ਦੁਸ਼ਮਣ ਬੜਾ ਤੇਜ਼ ਨਿਕਲਿਆ।" ਬੱਚਿਓ, ਗੌਰ ਕਰਿਓ। ਕਹਿੰਦਾ, "ਵੀਰਿਆ, ਦੁਸ਼ਮਣ ਬੜਾ ਤੇਜ਼ ਨਿਕਲਿਆ। 3 ਦਿਨ ਡਰਾਇਆ, ਧਮਕਾਇਆ, ਲਾਲਚ ਦਿੱਤੇ। ਸਾਨੂੰ ਕਿਹਾ ਤੁਹਾਡੇ ਪਿਤਾ ਨਹੀਂ ਰਹਿ ਗਏ ਹੁਣ, ਸਾਨੂੰ ਕਿਹਾ ਤੁਹਾਡੇ ਭਰਾ ਮਾਰੇ ਗਏ, ਅਸੀਂ ਨਹੀਂ ਡੋਲੇ। ਲਾਲਚ ਦਿੱਤੇ, ਅਸੀਂ ਨਹੀਂ ਲਾਲਚ ਵਿੱਚ ਆਏ। ਜ਼ਾਲਮਾਂ ਨੇ ਅੱਜ ਚਲਾਕੀ ਕੀਤੀ, ਵੱਡਾ ਦਰਵਾਜ਼ਾ ਬੰਦ ਕਰਤਾ, ਛੋਟਾ ਦਰਵਾਜ਼ਾ ਖੋਲ੍ਹਤਾ ਤਾਂ ਕਿ ਸਿਰ ਤਾਂ ਝੁਕਾਉਣਗੇ।" ਅੱਗੋਂ 7 ਸਾਲ ਦਾ ਫਤਿਹ ਸਿੰਘ ਕਹਿੰਦਾ, "ਵੀਰਿਆ, ਫਿਕਰ ਨਾ ਕਰ, ਇਹਨਾਂ ਨੂੰ ਤਾਂ ਅਹਿਸਾਸ ਕਰਾ ਕੇ ਜਾਵਾਂਗੇ, ਪੁੱਤ ਬਾਜਾਂ ਵਾਲੇ ਦੇ ਤੇ ਪੋਤਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਆਂ। ਦੁਨੀਆ 'ਚ ਕੋਈ ਤਾਕਤ ਪੈਦਾ ਨਹੀਂ ਹੋਈ ਜਿਹੜੀ ਸਾਡੇ ਸਿਰ ਝੁਕਾ ਦੇ।" ਜਦੋਂ ਦਰਵਾਜ਼ੇ ਦੇ ਲਾਗੇ ਪਹੁੰਚੇ, ਧੌਣ ਅਕੜਾ ਲਈ। ਹੰਕਾਰੀ ਨਹੀਂ ਸਨ ਉਹ। ਯਾਦ ਰੱਖਿਓ, ਐਟੀਟਿਊਡ ਨੂੰ ਜਿਉਂਦੇ ਰੱਖਣਾ ਬਹੁਤ ਜ਼ਰੂਰੀ ਹੁੰਦੀ ਹੈ, ਸਵੈਮਾਨ ਨੂੰ ਜਿਉਂਦਿਆਂ ਰੱਖਣਾ। ਦਰਵਾਜ਼ੇ ਦੇ ਲਾਗੇ ਪਹੁੰਚੇ, ਪੈਰ ਦੀ ਜੁੱਤੀ ਅੱਗੇ ਲੰਘਾਈ ਤੇ ਸਿਰ ਅਕੜਾ ਲਿਆ। ਇਹਦਾ ਮਤਲਬ ਇਹ ਸੀ, ਤੁਹਾਡੇ ਰਾਜ ਭਾਗ ਸੱਜੇ ਜੁੱਤੀ ਦੀ ਨੋਕ ਤੇ ਨੇ। ਹੁਣ ਇੱਕ ਗੱਲ ਜਿਹੜੀ ਮੈਂ ਤੁਹਾਨੂੰ ਕਹਿਣੀ ਹੈ ਤੇ ਮੈਂ ਸਮਾਪਤੀ ਕਰ ਦੇਣੀ ਹੈ। ਇਸ ਘਟਨਾ ਨੂੰ ਵਾਪਰੀ ਨੂੰ 100 ਸਾਲ ਬੀਤ ਚੁੱਕਾ ਸੀ। ਮੁਗਲ ਸਲਤਨਤ ਦਾ ਫਿਰ ਜ਼ੋਰ ਪੈ ਗਿਆ, ਸਿੱਖ ਜੰਗਲਾਂ 'ਚ ਚਲੇ ਗਏ। ਬਾਬਾ ਮਨੀ ਸਿੰਘ ਵਰਗੇ, ਭਾਈ ਮਨੀ ਸਿੰਘ ਵਰਗੇ ਦਰਬਾਰ ਸਾਹਿਬ ਦੇ ਉਸ ਵੇਲੇ ਦੇ ਹੈੱਡ ਗ੍ਰੰਥੀ ਨੇ, ਤੇ ਮੁਗਲ ਸਲਤਨਤ ਨੇ ਸਹੁੰ ਖਾ ਲਈ ਵੀ ਇਹ ਕੌਮ ਮੁਕਾਉਣੀ ਹੈ। ਸਿੱਖ ਜੰਗਲਾਂ 'ਚ ਨੇ, ਘਰ ਘਾਟ ਸਾਡੇ ਉਜਾੜ ਦਿੱਤੇ ਗਏ। ਉਸ ਵੇਲੇ ਸੂਹੀਏ ਲੱਭਦੇ ਫਿਰਦੇ ਸਨ ਵੀ ਕੋਈ ਦਸਤਾਰ ਤੇ ਕੋਈ ਪੱਗ ਵਾਲਾ ਮਿਲੇ ਤੇ ਉਹਨੂੰ ਕਤਲ ਕਰਕੇ ਇਨਾਮ ਮਿਲਦਾ। ਇੱਕ ਵਕਤ ਸੀ ਇਸ ਤਰ੍ਹਾਂ ਦਾ, ਜੇ ਕੋਈ ਦੱਸ ਦਿੰਦਾ ਸੀ ਵੀ ਕਿਤੇ ਕਿਸੇ ਨੇ ਪੱਗ ਬੱਧੀ ਹੈ ਤੇ ਉਹਨੂੰ ਵੀ ਇਨਾਮ ਮਿਲਦਾ ਸੀ। ਬਾਬਾ ਮਨੀ ਸਿੰਘ ਵਰਗੇ, ਸਰਦਾਰ ਦਰਬਾਰਾ ਸਿੰਘ ਵਰਗੇ ਇਹਨਾਂ ਯੋਧਿਆਂ ਦੇ ਨਾਂ ਲੈਣੋਂ ਹਟ ਗਏ ਅਸੀਂ, ਇਹਨਾਂ ਯੋਧਿਆਂ ਦਾ ਜ਼ਿਕਰ ਕਰਨੋਂ ਹਟ ਗਏ। ਇਹਨਾਂ ਯੋਧਿਆਂ ਨੇ ਆਪਣੀ ਕੌਮ ਨੂੰ ਪੈਰਾਂ ਸਿਰ ਖੜਿਆਂ ਕੀਤਾ। ਲਾਹੌਰ ਦਰਬਾਰ ਵਿੱਚ ਡਿਸਕਸ ਹੋ ਰਿਹਾ ਹੈ, ਚਰਚਾ ਹੋ ਰਹੀ ਹੈ ਵੀ ਕਮਾਲ ਦੀ ਗੱਲ ਹੈ, ਕੱਲ੍ਹ ਪੈਦਾ ਹੋਈ ਕੌਮ ਸਾਡੇ ਤੋਂ ਖਤਮ ਕਿਉਂ ਨਹੀਂ ਹੋ ਰਹੀ, ਇਹਨੂੰ ਮੁਕਾਇਆ ਕਿਉਂ ਨਹੀਂ ਜਾ ਰਿਹਾ? ਤੇ ਉਹਨਾਂ ਦੇ ਦਰਬਾਰ ਵਿੱਚ ਬੈਠਾ ਹੋਇਆ 17 ਸਾਲਾਂ ਦਾ ਇੱਕ ਬਜ਼ੁਰਗ ਬਾਪੂ ਕਹਿੰਦਾ, ਇਹ ਲੜਾ ਕੇ ਨਹੀਂ ਮੁਕਾਏ ਜਾਣੇ, ਇਹਨਾਂ ਨੂੰ ਧੱਕੇ ਨਾਲ ਨਹੀਂ ਦਬਾਇਆ ਜਾਣਾ। ਜੇ ਸੁੱਖ ਦੇ ਸਾਹ ਮੁਗਲ ਸਲਤਨਤ ਨੇ ਲੈਣੇ ਨੇ ਤੇ ਇਹਨਾਂ ਨਾਲ ਸਮਝੌਤੇ ਕਰ ਲਓ, ਇਹਨਾਂ ਨਾਲ ਐਗਰੀਮੈਂਟ ਕਰ ਲਓ। ਇਹ ਨਾ ਤੁਹਾਨੂੰ ਕੁਝ ਕਹਿੰਦੇ ਨੇ ਤੇ ਨਾ ਤੁਹਾਡੇ ਰਾਜ ਭਾਗ ਨੂੰ ਕੁਝ ਕਹਿੰਦੇ ਨੇ। ਐਵੇਂ ਇਹਨਾਂ ਪ੍ਰਤੀ ਨੈਰੇਟਿਵਸ ਗਲਤ ਸੈੱਟ ਨਾ ਕਰੋ ਵੀ ਇਹ ਤੁਹਾਡਾ ਰਾਜ ਨਹੀਂ ਕਰਨ ਦਿੰਦੇ। ਕਿਸੇ ਇੱਕ ਸਿੱਖ ਨੇ ਅੱਜ ਤੱਕ ਰਾਜ ਨਹੀਂ ਮੰਗਿਆ। ਇਹ ਕਰਦੇ ਕੀ ਨੇ? ਕਹਿੰਦੇ ਗਰੀਬਾਂ ਨੂੰ ਰੋਟੀ ਦਿੰਦੇ ਨੇ, ਜਿਹਦੇ ਸਿਰ ਤੇ ਛੱਤ ਨਹੀਂ ਉਹਨੂੰ ਛੱਤ ਦਿੰਦੇ ਨੇ, ਜਿਹਦੇ ਘਰ ਕੋਈ ਆਸਰਾ ਨਹੀਂ ਉਹਨੂੰ ਆਸਰਾ ਦਿੰਦੇ ਨੇ। ਤੇ ਉਹ ਬਜ਼ੁਰਗ ਬਾਪੂ ਕਹਿੰਦਾ, ਇਹ ਕੰਮ ਤੇ ਸਰਕਾਰ ਦੇ ਨੇ, ਫਿਰ ਇਹ ਕਿਉਂ ਕਰਦੇ ਨੇ? ਕਿਉਂਕਿ ਨਲਾਇਕੀ ਹੈ ਸਰਕਾਰ ਦੀ।
ਔਰ ਉਸ ਬਜ਼ੁਰਗ ਬਾਪੂ ਨੇ ਕਿਹਾ, ਜੇ ਸਿੱਖਾਂ ਦੇ ਨਾਲ ਸਮਝੌਤਾ ਕਰ ਲਓਗੇ ਤੇ 4 ਦਿਨ ਸੁੱਖ ਦੇ ਕੱਟ ਲਓਗੇ, ਨਹੀਂ ਤੇ ਇਹ ਤਾਂ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ, ਸੌਣ ਤੁਹਾਨੂੰ ਇਹਨਾਂ ਮਹਿਲਾਂ 'ਚ ਵੀ ਨਹੀਂ ਦੇਣਾ। ਔਰ ਉਸ ਵੇਲੇ ਇੱਕ ਸਮਝੌਤਾ ਹੋਇਆ ਸੀ, ਤੁਸੀਂ ਇਤਿਹਾਸ ਵਿੱਚੋਂ ਯਾਦ ਕਰੋਗੇ, ਰਾਜ ਭਾਗ ਦੀ ਖਿੱਲਤ ਲੈ ਕੇ ਦਰਬਾਰ ਸਾਹਿਬ ਪਹੁੰਚਿਆ ਸੀ, ਦਿੱਲੀ ਦਰਬਾਰ, ਲਾਹੌਰ ਦਰਬਾਰ, ਤੇ ਸਿੱਖਾਂ ਨੂੰ ਕਿਹਾ ਰਾਜ ਕਰ ਲਓ। ਸਿੱਖ ਕਹਿੰਦੇ, ਸਾਡਾ ਬਾਬਾ ਫਤਿਹ ਸਿੰਘ ਕਹਿ ਕੇ ਗਿਆ ਸੀ, ਤੁਹਾਡੇ ਰਾਜ ਭਾਗ ਜੋੜਿਆਂ 'ਚ ਰੁਲਦੇ ਨੇ, ਉਹ ਜੋੜਿਆਂ 'ਚ ਰੱਖ ਦਿਓ, ਜਿੱਦਣ ਸਾਡਾ ਦਿਲ ਕਰੂਗਾ ਅਸੀਂ ਰਾਜ ਕਰਾਂਗੇ, ਅਸੀਂ ਖੈਰਾਤ ਵਿੱਚ ਮੰਗ ਕੇ ਕਿਸੇ ਤੋਂ ਰਾਜ ਵੀ ਨਹੀਂ ਲੈਂਦੇ। ਇਹ ਸਾਡੀ ਕੌਮ ਹੈ। ਇਸ ਵਿਰਸੇ ਨੂੰ ਪਛਾਣੀਏ, ਆਪਣੇ ਵਿਰਸੇ ਦੀ ਗੱਲ ਕਰਨੀ ਸਿੱਖੀਏ। ਅਕਾਲ ਤਖਤ ਦੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਦੁਨੀਆ ਦੇ ਹਰ ਕੋਨੇ 'ਚ ਲਾਗੂ ਕਰਾ ਦਿਓ, ਸਿੱਖ ਸਵੇਰੇ ਹੀ ਏਕਤਾ ਦੇ ਸੂਤਰ 'ਚ ਬੱਝ ਜੂਗਾ। ਸਤਿਕਾਰਯੋਗ ਭਾਈ ਸਾਹਿਬ ਜੀ ਹੋਣੀਂ ਬੈਠੇ ਆ, ਅਸੀਂ ਤਾਂ ਦੁਹਾਈਆਂ ਹੀ ਇਹ ਦਿੰਨੇ ਆ ਵੀ ਹਰ ਜਥੇਬੰਦੀ ਨੂੰ ਇੱਕ ਪੱਕੀ ਹਦਾਇਤ ਕਰ ਦਿਓ ਵੀ ਐਸ ਅਕਾਲ ਤਖਤ ਦੀ ਰਹਿਤ ਮਰਿਆਦਾ ਤੋਂ ਨਾ ਕੋਈ ਇੰਚ ਅੱਗੇ ਜਾਵੇ, ਨਾ ਕੋਈ ਇੰਚ ਪਿੱਛੇ ਜਾਵੇ। ਜਿਹੜਾ ਇੱਧਰ ਉੱਧਰ ਜਾਂਦਾ ਹੈ, ਉਹਨੂੰ ਕਹੋ ਭਾਈ ਇਹਦੇ ਦਾਇਰੇ 'ਚ ਆਣ ਕੇ ਗੱਲ ਕਰ, ਜਿਹੜਾ ਇਹਦੇ ਦਾਇਰੇ 'ਚ ਗੱਲ ਨਹੀਂ ਕਰਦਾ, ਉਹਦੇ ਨਾਲ ਵਿਚਾਰ ਤੇ ਸਾਂਝ ਵੀ ਪਾਈ ਜਾ ਸਕਦੀ ਹੈ। ਪਰ ਗੱਲ ਇਹ ਹੈ ਵੀ ਅਸੀਂ ਸਾਰੇ ਇਸ ਬੰਨੇ ਨੂੰ ਤੁਰਨ ਲਈ ਯਤਨਸ਼ੀਲ ਹੋਈਏ। ਸਭਨਾਂ ਦਾ ਤੁਹਾਡਾ ਧੰਨਵਾਦ। ਸਮਾਂ ਨਹੀਂ ਬਹੁਤਾ, ਬਾਬਾ ਮਿਹਰ ਕਰੇ, ਬੱਚਿਆਂ ਨੂੰ ਆਪਾਂ ਸਾਰੇ ਰਲ ਮਿਲ ਕੇ ਸਨਮਾਨਿਤ ਕਰੀਏ। ਇਹਨਾਂ ਸਾਰੇ ਨੌਜਵਾਨਾਂ ਵੀਰਾਂ ਨੇ, ਜਿਹੜੇ ਸ਼੍ਰੋਮਣੀ ਕਮੇਟੀ ਤੋਂ ਵੀਰ ਆਏ ਨੇ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੋਂ, ਜਿੰਨਿਆਂ ਨੇ ਵੀ ਸਹਿਯੋਗ ਕੀਤਾ ਹੈ, ਨਾਂ ਲੈਣੇ ਮੁਨਾਸਿਬ ਨਹੀਂ ਸਾਰਿਆਂ ਦੇ, ਸਭਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਪ੍ਰਬੰਧਕ ਵੀਰਾਂ ਨੂੰ ਵੀ ਇੱਕ ਬੇਨਤੀ ਹੈ ਵੀ ਸੁਚੇਤ ਹੋ ਕੇ ਇਹਨਾਂ ਦੀ ਪਿੱਠ ਤੇ ਖਲੋਈਏ, ਇਹਨਾਂ ਦੇ ਨਾਲ ਖਲੋਈਏ। ਇਹ ਉਹੋ ਹੀ ਕੌਮ ਹੈ ਜਿਹੜੇ ਸੱਚੀ ਮੁੱਚੀ ਪੱਥਰਾਂ ਦੇ ਵਿੱਚ ਤੇ ਜਿਹੜੇ ਟਿੱਬਿਆਂ ਦੇ ਵਿੱਚ ਪਾਣੀ ਪੈਦਾ ਕਰਨ ਦੀ ਸਮਰੱਥਾ ਰੱਖਦੇ ਆ। ਸਵਾਲ ਇਹ ਹੈ ਵੀ ਅਸੀਂ ਉਲਝੇ ਆਪਸ ਵਿੱਚ ਇੰਨੇ ਆ। ਕਿਸੇ ਅਦੀਬ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦਾ ਮਾਲੀ ਨੂੰ, ਫੁੱਲ ਹੈ ਨਾ ਜਿਹੜਾ, ਦੁਨੀਆ ਦੀ ਕੋਈ ਤਾਕਤ ਫੁੱਲ ਮੁਰਝਾ ਨਹੀਂ ਸਕਦਾ ਜੇ ਮਾਲੀ ਨਾ ਤੋੜੇ। ਮਾਲੀ ਤੋੜਦਾ ਹੈ, ਉਹਨੂੰ ਧਾਗੇ 'ਚ ਪਰੋ ਦਿੰਦਾ ਹੈ ਤੇ ਉਹਦੀ ਰੌਣਕ ਨੂੰ ਸਦਾ ਵਾਸਤੇ ਖਤਮ ਕਰ ਦਿੰਦਾ ਹੈ। ਬਾਬਾ ਮਿਹਰ ਕਰੇ, ਸਭਨਾਂ ਦਾ ਧੰਨਵਾਦ। ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ। ਭੁੱਲਾਂ ਨੂੰ ਨਾ ਚਿਤਾਰਦੇ ਹੋਏ ਗੱਜ ਕੇ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।